ਸਾਰੇ ਅਸੀਂ ਮੀਟਿੰਗ ਕੀਤੀ ਹੈ ਜੀ, ਵਿਦ ਰਿਵਿਊ ਕੀਤਾ with all the deputy commissioners, with S S Ps and commissioner of police and the respective civil surgeons. ਜਿਹੜੇ ਡਿਸਟ੍ਰਿਕਟ ਹੈਲਥ ਬੋਰਡਸ ਹੈਗੇ ਆ, ਉਹ ਸਾਰੇ ਡਿਸਟ੍ਰਿਕਟ ਵਿੱਚ ਬਣ ਗਏ ਹੋਏ ਆ ਜੀ। ਉਹਨਾਂ ਦੀ ਅੱਜ ਕੱਲ੍ਹ ਵਿੱਚ ਮੀਟਿੰਗ ਵੀ ਹੋ ਜਾਣਗੀਆਂ। ਸੋ ਸਾਡਾ ਜਿਹੜਾ ਮੇਨ ਕੰਸਰਨ ਹੈ, ਉਹ ਹੈਗਾ prevention of violence against medical personnel। ਜਿਹੜੇ ਹਸਪਤਾਲਾਂ ਦੇ ਵਿੱਚ ਝਗੜੇ ਹੁੰਦੇ ਆ ਜਿਹੜੇ ਮਰੀਜ਼ਾਂ ਦੇ ਨਾਲ, ਉਹ ਨਾ ਹੋਣ। ਉਹਦੇ ਵਾਸਤੇ ਅਸੀਂ ਬੈਲੈਂਸਡ ਵਿਊ ਲੈ ਰਹੇ ਹਾਂ ਕਿ ਕਿਸੇ ਵੀ ਡਾਕਟਰ ਦੇ ਉੱਤੇ, ਮੈਡੀਕਲ ਪਰਸਨ ਦੇ ਉੱਤੇ ਕਿਸੇ ਕਿਸਮ ਦੀ ਵਾਇਲੈਂਸ ਨਹੀਂ ਬਰਦਾਸ਼ਤ ਕੀਤੀ ਜਾਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਤਾੜਨਾ ਵੀ ਕਰਦਾ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦੇ। ਦੂਜੇ ਪਾਸੇ ਅਸੀਂ ਮਰੀਜ਼ਾਂ ਦੇ ਨਾਲ ਆ ਜੀ। ਸਾਡੇ ਵਾਸਤੇ ਮਰੀਜ਼, ਜਿਹੜੇ ਮਰੀਜ਼ ਆ, ਸਾਡੇ ਵਾਸਤੇ ਰੱਬ ਦਾ ਰੂਪ ਹੈ। ਸਾਡੇ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਮਰੀਜ਼ ਆ, ਉਹਨਾਂ ਉਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਰੱਬ ਦਾ ਰੂਪ ਸਮਝਦੇ ਹਾਂ ਤੇ ਉਹਨਾਂ ਦੀ ਸੇਵਾ ਕਰਨ ਲਈ ਸਾਡੇ ਜਿਹੜੇ ਸਟਾਫ ਵੀ ਆ, ਬਹੁਤ ਮਿਹਨਤ ਕਰਦੇ ਆ, ਡੈਡੀਕੇਟਡ ਹੈ। ਤੇ ਲੇਕਿਨ ਉਹਨਾਂ ਨੂੰ ਫਿਰ ਵੀ ਜੇ ਕੋਈ ਸ਼ਿਕਾਇਤ ਹੋਵੇ ਤਾਂ ਜ਼ਿਲ੍ਹੇ ਦੇ ਲੈਵਲ ਤੇ ਅਸੀਂ ਕਮੇਟੀਆਂ ਵੀ ਬਣਾਈਆਂ। ਡਿਸਟ੍ਰਿਕਟ ਹੈਲਥ ਬੋਰਡ ਨੂੰ ਉਹ ਵੀ ਅਪਰੋਚ ਕਰ ਸਕਦੇ ਆ, ਦੱਸ ਸਕਦੇ ਆ ਕਿ ਸਾਨੂੰ ਸਾਡੇ ਜਿਹੜੇ ਪੇਸ਼ੈਂਟ ਨੂੰ ਠੀਕ ਕੇਅਰ ਨਹੀਂ ਮਿਲੀ, ਉਹਨੂੰ ਦਵਾਈ ਨਹੀਂ ਮਿਲੀ, ਉਹਦਾ ਆਪਰੇਸ਼ਨ ਨਹੀਂ ਹੋਇਆ ਜਾਂ ਉਹਨਾਂ ਨੂੰ ਮੈਡੀਕਲ ਨੈਗਲੀਜੈਂਸ ਦਾ ਸ਼ੱਕ ਹੈ, ਤੇ ਉਹਨਾਂ ਵਾਸਤੇ ਵੀ ਅਸੀਂ ਕਮੇਟੀ ਬਣਾ ਕੇ ਜਾਂਚ ਕਰਾ ਕੇ ਉਹਨਾਂ ਦੀ ਵੀ ਤਸੱਲੀ ਕਰਾਵਾਂਗੇ, ਬਟ ਵਾਇਲੈਂਸ ਨਹੀਂ ਕਰਨ ਦੇਣਾ ਕਿਸੇ ਨੂੰ। ਇੱਕ ਤਾਂ ਸਾਡਾ ਇਹ ਮੁੱਦਾ ਸੀਗਾ ਕਿ ਸਾਰੇ ਅਸੀਂ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਸਾਹਿਬਾਨ ਨਾਲ ਰਿਵਿਊ ਕੀਤਾ। ਤੇ ਦੂਜਾ ਸਾਡਾ ਇਹ ਸੀਗਾ ਕਿ ਕਿਉਂ ਇਸ ਵਾਰੀ ਬਰਸਾਤ ਲੇਟ ਪਈ ਹੈ, ਬਾਰਿਸ਼ਾਂ ਬਹੁਤ ਹੋ ਰਹੀਆਂ, ਤੇ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਡੈਂਗੀ ਔਰ ਚਿਕਨਗੁਨੀਆ ਦੇ ਕੇਸਿਸ ਆ, ਖਾਸ ਕਰਕੇ ਡੈਂਗੀ ਦੇ ਕੇਸਿਸ ਜਿਹੜੇ ਹੈਗੇ ਆ, ਉਹ ਵਧੇ ਆ। ਅ, ਅਸੀਂ ਡਾਇਰੀਆ ਨੂੰ ਕੰਟਰੋਲ ਕੀਤਾ, ਡੈਂਗੀ ਦੇ ਕੇਸ ਹੁਣ ਵੱਧ ਰਹੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਸੇ-ਪਾਸੇ ਧਿਆਨ ਰੱਖੋ। ਜੇ ਕੋਈ ਤੁਹਾਡੇ ਕੂਲਰ ਦੇ ਵਿੱਚ ਪਾਣੀ ਹੁੰਦਾ, ਉਹਨੂੰ ਹਫ਼ਤੇ 'ਚ ਇੱਕ ਵਾਰ, ਹਰ ਸ਼ੁੱਕਰਵਾਰ ਨੂੰ ਉਹਨੂੰ ਇੱਕ ਵਾਰੀ ਸੁਕਾ ਦਿਓ। ਫਰਿੱਜ ਦੇ ਨੀਚੇ ਪ- ਪੰਛੀਆਂ ਦੇ ਕਟੋਰੇ ਰੱਖ ਦਿਓ। ਮਤਲਬ ਕਿਤੇ ਵੀ ਮੱਛਰਾਂ ਦੀ ਜਿਹੜੀ ਬਰੀਡਿੰਗ ਪਲੇਸਿਸ ਆ, ਉਹ ਨਹੀਂ ਹੋਣੀਆਂ ਚਾਹੀਦੀਆਂ। ਜੇ ਹੋਣ ਤਾਂ ਸਾਡੇ ਹੈਲਥ ਸਟਾਫ ਨੂੰ ਕੰਟੈਕਟ ਕਰੋ, ਉਹ ਆ ਕੇ ਉੱਥੇ ਜਿਹੜੀ ਫਿਊਮੀਗੇਸ਼ਨ ਕਰਨਗੇ, ਐਂਟੀ ਲਾਰਵਲ ਸਪਰੇਅ ਕਰ ਦੇਣਗੇ, ਸਾਰਾ ਕੁਝ ਮੈਯਰਸ ਲੈਣਗੇ। ਕਿਸੇ ਨੂੰ ਵੀ ਬੁਖਾਰ ਹੁੰਦਾ, ਆਪਣਾ ਟੈਸਟ ਜ਼ਰੂਰ ਕਰਾਓ। ਔਰ ਸਾਡਾ ਜਿਹੜਾ ਸਟਾਫ ਹੈ, ਉਹ ਦਿਨ ਰਾਤ ਇਹਦੇ ਵਿੱਚ ਲੱਗਿਆ ਹੋਇਆ, ਬਰੀਡਿੰਗ ਚੈੱਕ ਕਰ ਘਰ ਘਰ ਜਾ ਕੇ ਚੈੱਕ ਕਰ ਰਹੇ ਆ। ਉਹਨਾਂ ਦੇ ਨਾਲ ਕੋਆਪਰੇਟ ਕਰੋ। ਅਸੀਂ ਇਹ ਜਿਹੜੀਆਂ ਦੋਨੋਂ ਮੁਸ਼ਕਲਾਂ ਹੈਗੀਆਂ, ਇਹਦੇ ਤੇ ਕਾਬੂ ਪਾ ਲਾਂਗੇ। ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ, ਮੈਂ ਡਾ.ਬਲਬੀਰ ਸਿੰਘ, ਹੈਲਥ ਮਿਨਿਸਟਰ ਪੰਜਾਬ। ਅਸੀਂ ਹੁਣੇ ਮੇਰੇ ਨਾਲ ਮੇਰੇ ਸੈਕਟਰੀ ਕੁਮਾਰ ਰਾਹੁਲ ਜੀ ਔਰ ਵਰਿੰਦਰ ਸ਼ਰਮਾ ਜੀ, ਮੇਰੇ ਸੈਕਟਰੀ ਜਿਹੜੇ ਐਮਡੀਪੀਐਚਐਸਸੀ, ਸਾਡੇ ਡਾਇਰੈਕਟਰ ਸਰਵਿਸ, ਸਾਡੇ ਕਮਿਸ਼ਨਰ, ਸਾਰੇ ਅਸੀਂ ਮੀਟਿੰਗ ਕੀਤੀ ਹੈ ਜੀ, ਵਿਦ ਰਿਵਿਊ ਕੀਤਾ with all the deputy commissioners, with S S Ps and commissioner of police and the respective civil surgeons. ਜਿਹੜੇ ਡਿਸਟ੍ਰਿਕਟ ਹੈਲਥ ਬੋਰਡਸ ਹੈਗੇ ਆ, ਉਹ ਸਾਰੇ ਡਿਸਟ੍ਰਿਕਟ ਵਿੱਚ ਬਣ ਗਏ ਹੋਏ ਆ ਜੀ। ਉਹਨਾਂ ਦੀ ਅੱਜ ਕੱਲ੍ਹ ਵਿੱਚ ਮੀਟਿੰਗ ਵੀ ਹੋ ਜਾਣਗੀਆਂ। ਸੋ ਸਾਡਾ ਜਿਹੜਾ ਮੇਨ ਕੰਸਰਨ ਹੈ, ਉਹ ਹੈਗਾ prevention of violence against medical personnel। ਜਿਹੜੇ ਹਸਪਤਾਲਾਂ ਦੇ ਵਿੱਚ ਝਗੜੇ ਹੁੰਦੇ ਆ ਜਿਹੜੇ ਮਰੀਜ਼ਾਂ ਦੇ ਨਾਲ, ਉਹ ਨਾ ਹੋਣ। ਉਹਦੇ ਵਾਸਤੇ ਅਸੀਂ ਬੈਲੈਂਸਡ ਵਿਊ ਲੈ ਰਹੇ ਹਾਂ ਕਿ ਕਿਸੇ ਵੀ ਡਾਕਟਰ ਦੇ ਉੱਤੇ, ਮੈਡੀਕਲ ਪਰਸਨ ਦੇ ਉੱਤੇ ਕਿਸੇ ਕਿਸਮ ਦੀ ਵਾਇਲੈਂਸ ਨਹੀਂ ਬਰਦਾਸ਼ਤ ਕੀਤੀ ਜਾਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਤਾੜਨਾ ਵੀ ਕਰਦਾ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦੇ।
ਦੂਜੇ ਪਾਸੇ ਅਸੀਂ ਮਰੀਜ਼ਾਂ ਦੇ ਨਾਲ ਆ ਜੀ। ਸਾਡੇ ਵਾਸਤੇ ਮਰੀਜ਼ ਜਿਹੜੇ ਮਰੀਜ਼ ਆ, ਸਾਡੇ ਵਾਸਤੇ ਰੱਬ ਦਾ ਰੂਪ ਹੈ। ਸਾਡੇ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਮਰੀਜ਼ ਆ, ਉਹਨਾਂ ਉਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਰੱਬ ਦਾ ਰੂਪ ਸਮਝਦੇ ਹਾਂ ਤੇ ਉਹਨਾਂ ਦੀ ਸੇਵਾ ਕਰਨ ਲਈ ਸਾਡੇ ਜਿਹੜੇ ਸਟਾਫ ਵੀ ਆ, ਬਹੁਤ ਮਿਹਨਤ ਕਰਦੇ ਆ, ਡੈਡੀਕੇਟਡ ਹੈ। ਤੇ ਲੇਕਿਨ ਉਹਨਾਂ ਨੂੰ ਫਿਰ ਵੀ ਜੇ ਕੋਈ ਸ਼ਿਕਾਇਤ ਹੋਵੇ ਤਾਂ ਜ਼ਿਲ੍ਹੇ ਦੇ ਲੈਵਲ ਤੇ ਅਸੀਂ ਕਮੇਟੀਆਂ ਵੀ ਬਣਾਈਆਂ। ਡਿਸਟ੍ਰਿਕਟ ਹੈਲਥ ਬੋਰਡ ਨੂੰ ਉਹ ਵੀ ਅਪਰੋਚ ਕਰ ਸਕਦੇ ਆ, ਦੱਸ ਸਕਦੇ ਆ ਕਿ ਸਾਨੂੰ ਸਾਡੇ ਜਿਹੜੇ ਪੇਸ਼ੈਂਟ ਨੂੰ ਠੀਕ ਕੇਅਰ ਨਹੀਂ ਮਿਲੀ, ਉਹਨੂੰ ਦਵਾਈ ਨਹੀਂ ਮਿਲੀ, ਉਹਦਾ ਆਪਰੇਸ਼ਨ ਨਹੀਂ ਹੋਇਆ ਜਾਂ ਉਹਨਾਂ ਨੂੰ ਕੋਈ ਮੈਡੀਕਲ ਨੈਗਲੀਜੈਂਸ ਦਾ ਸ਼ੱਕ ਹੈ, ਤੇ ਉਹਨਾਂ ਵਾਸਤੇ ਵੀ ਅਸੀਂ ਕਮੇਟੀ ਬਣਾ ਕੇ ਜਾਂਚ ਕਰਾ ਕੇ ਉਹਨਾਂ ਦੀ ਵੀ ਤਸੱਲੀ ਕਰਾਵਾਂਗੇ, ਬਟ ਵਾਇਲੈਂਸ ਨਹੀਂ ਕਰਨ ਦੇਣਾ ਕਿਸੇ ਨੂੰ। ਇੱਕ ਤਾਂ ਸਾਡਾ ਇਹ ਮੁੱਦਾ ਸੀਗਾ ਜੀ, ਸਾਰੇ ਅਸੀਂ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਸਾਹਿਬਾਨ ਨਾਲ ਰਿਵਿਊ ਕੀਤਾ। ਤੇ ਦੂਜਾ ਸਾਡਾ ਇਹ ਸੀਗਾ ਕਿ ਕਿਉਂ ਇਸ ਵਾਰੀ ਬਰਸਾਤ ਲੇਟ ਪਈ ਹੈ, ਬਾਰਿਸ਼ਾਂ ਬਹੁਤ ਹੋ ਰਹੀਆਂ, ਤੇ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਡੈਂਗੀ ਔਰ ਚਿਕਨਗੁਨੀਆ ਦੇ ਕੇਸਿਸ ਆ, ਖਾਸ ਕਰਕੇ ਡੈਂਗੀ ਦੇ ਕੇਸਿਸ ਜਿਹੜੇ ਹੈਗੇ ਆ, ਉਹ ਵਧੇ ਆ। ਅਸੀਂ ਡਾਇਰੀਆ ਨੂੰ ਕੰਟਰੋਲ ਕੀਤਾ, ਡੈਂਗੀ ਦੇ ਕੇਸ ਹੁਣ ਵੱਧ ਰਹੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਸੇ-ਪਾਸੇ ਧਿਆਨ ਰੱਖੋ। ਜੇ ਕੋਈ ਤੁਹਾਡੇ ਕੂਲਰ ਦੇ ਵਿੱਚ ਪਾਣੀ ਹੁੰਦਾ, ਉਹਨੂੰ ਹਫ਼ਤੇ 'ਚ ਇੱਕ ਵਾਰ, ਹਰ ਸ਼ੁੱਕਰਵਾਰ ਨੂੰ ਉਹਨੂੰ ਇੱਕ ਵਾਰੀ ਸੁਕਾ ਦਿਓ। ਫਰਿੱਜ ਦੇ ਨੀਚੇ ਪੰਛੀਆਂ ਦੇ ਕਟੋਰੇ ਰੱਖ ਦਿਓ। ਮਤਲਬ ਕਿਤੇ ਵੀ ਮੱਛਰਾਂ ਦੀ ਜਿਹੜੀ ਬਰੀਡਿੰਗ ਪਲੇਸਿਸ ਆ, ਉਹ ਨਹੀਂ ਹੋਣੀਆਂ ਚਾਹੀਦੀਆਂ। ਜੇ ਹੋਣ ਤਾਂ ਸਾਡੇ ਹੈਲਥ ਸਟਾਫ ਨੂੰ ਕੰਟੈਕਟ ਕਰੋ, ਉਹ ਆ ਕੇ ਉੱਥੇ ਜਿਹੜੀ ਫਿਊਮੀਗੇਸ਼ਨ ਕਰਨਗੇ, ਐਂਟੀ ਲਾਰਵਲ ਸਪਰੇਅ ਕਰ ਦੇਣਗੇ, ਸਾਰਾ ਕੁਝ ਮੈਯਰਸ ਲੈਣਗੇ। ਕਿਸੇ ਨੂੰ ਵੀ ਬੁਖਾਰ ਹੁੰਦਾ, ਆਪਣਾ ਟੈਸਟ ਜ਼ਰੂਰ ਕਰਾਓ। ਔਰ ਸਾਡਾ ਜਿਹੜਾ ਸਟਾਫ ਹੈ, ਉਹ ਦਿਨ ਰਾਤ ਇਹਦੇ ਵਿੱਚ ਲੱਗਿਆ ਹੋਇਆ, ਬਰੀਡਿੰਗ ਚੈੱਕਰਸ ਘਰ ਘਰ ਜਾ ਕੇ ਚੈੱਕ ਕਰ ਰਹੇ ਆ। ਉਹਨਾਂ ਦੇ ਨਾਲ ਕੋਆਪਰੇਟ ਕਰੋ। ਅਸੀਂ ਇਹ ਜਿਹੜੀਆਂ ਦੋਨੋਂ ਮੁਸ਼ਕਲਾਂ ਹੈਗੀਆਂ, ਇਹਦੇ ਤੇ ਕਾਬੂ ਪਾ ਲਾਂਗੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਹੈਲਥ ਮਿਨਿਸਟਰ ਪੰਜਾਬ। ਅਸੀਂ ਹੁਣੇ ਮੇਰੇ ਨਾਲ ਮੇਰੇ ਸੈਕਟਰੀ ਕੁਮਾਰ ਰਾਹੁਲ ਜੀ ਔਰ ਵਰਿੰਦਰ ਸ਼ਰਮਾ ਜੀ, ਮੇਰੇ ਸੈਕਟਰੀ ਜਿਹੜੇ ਐਮਡੀ ਪੀਐਚਐਸਸੀ, ਤੇ ਸਾਡੇ ਡਾਇਰੈਕਟਰ ਸਬ ਸਾਡੇ ਕਮਿਸ਼ਨ, ਸਾਰੇ ਅਸੀਂ ਮੀਟਿੰਗ ਕੀਤੀ ਹੈ ਜੀ, ਵਿਦ ਰਿਵਿਊ ਕੀਤਾ with all the deputy commissioners, with S S Ps and Commissioner of Police and the respective civil surgeons. ਜਿਹੜੇ ਡਿਸਟ੍ਰਿਕਟ ਹੈਲਥ ਬੋਰਡਸ ਹੈਗੇ ਆ, ਉਹ ਸਾਰੇ ਡਿਸਟ੍ਰਿਕਟ ਵਿੱਚ ਬਣ ਗਏ ਹੋਏ ਆ ਜੀ। ਉਹਨਾਂ ਦੀ ਅੱਜ ਕੱਲ੍ਹ ਵਿੱਚ ਮੀਟਿੰਗ ਵੀ ਹੋ ਜਾਣਗੀਆਂ। ਸੋ ਸਾਡਾ ਜਿਹੜਾ ਮੇਨ ਕੰਸਰਨ ਹੈ, ਉਹ ਹੈਗਾ prevention of violence against medical personnel। ਜਿਹੜੇ ਹਸਪਤਾਲਾਂ ਦੇ ਵਿੱਚ ਝਗੜੇ ਹੁੰਦੇ ਆ ਜਿਹੜੇ ਮਰੀਜ਼ਾਂ ਦੇ ਨਾਲ, ਉਹ ਨਾ ਹੋਣ। ਉਹਦੇ ਵਾਸਤੇ ਅਸੀਂ ਬੈਲੈਂਸਡ ਵਿਊ ਲੈ ਰਹੇ ਹਾਂ ਕਿ ਕਿਸੇ ਵੀ ਡਾਕਟਰ ਦੇ ਉੱਤੇ, ਮੈਡੀਕਲ ਪਰਸਨ ਦੇ ਉੱਤੇ ਕਿਸੇ ਕਿਸਮ ਦੀ ਵਾਇਲੈਂਸ ਨਹੀਂ ਬਰਦਾਸ਼ਤ ਕੀਤੀ ਜਾਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਤਾੜਨਾ ਵੀ ਕਰਦਾ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦੇ। ਦੂਜੇ ਪਾਸੇ ਅਸੀਂ ਮਰੀਜ਼ਾਂ ਦੇ ਨਾਲ ਆ ਜੀ। ਸਾਡੇ ਵਾਸਤੇ ਮਰੀਜ਼ ਜਿਹੜੇ ਮਰੀਜ਼ ਆ, ਸਾਡੇ ਵਾਸਤੇ ਰੱਬ ਦਾ ਰੂਪ ਹੈ। ਸਾਡੇ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਮਰੀਜ਼ ਆ, ਉਹਨਾਂ ਉਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਰੱਬ ਦਾ ਰੂਪ ਸਮਝਦੇ ਹਾਂ ਤੇ ਉਹਨਾਂ ਦੀ ਸੇਵਾ ਕਰਨ ਲਈ ਸਾਡੇ ਜਿਹੜੇ ਸਟਾਫ ਵੀ ਆ, ਬਹੁਤ ਮਿਹਨਤ ਕਰਦੇ ਆ, ਡੈਡੀਕੇਟਡ ਹੈ। ਤੇ ਲੇਕਿਨ ਉਹਨਾਂ ਨੂੰ ਫਿਰ ਵੀ ਜੇ ਕੋਈ ਸ਼ਿਕਾਇਤ ਹੋਵੇ ਤਾਂ ਜ਼ਿਲ੍ਹੇ ਦੇ ਲੈਵਲ ਤੇ ਅਸੀਂ ਕਮੇਟੀਆਂ ਵੀ ਬਣਾਈਆਂ। ਡਿਸਟ੍ਰਿਕਟ ਹੈਲਥ ਬੋਰਡ ਨੂੰ ਉਹ ਵੀ ਅਪਰੋਚ ਕਰ ਸਕਦੇ ਆ, ਦੱਸ ਸਕਦੇ ਆ ਕਿ ਸਾਨੂੰ ਜਿਹੜੇ ਪੇਸ਼ੈਂਟ ਨੂੰ ਠੀਕ ਕੇਅਰ ਨਹੀਂ ਮਿਲੀ, ਉਹਨੂੰ ਦਵਾਈ ਨਹੀਂ ਮਿਲੀ, ਉਹਦਾ ਆਪਰੇਸ਼ਨ ਨਹੀਂ ਹੋਇਆ ਜਾਂ ਉਹਨਾਂ ਨੂੰ ਕੋਈ ਮੈਡੀਕਲ ਨੈਗਲੀਜੈਂਸ ਦਾ ਸ਼ੱਕ ਹੈ, ਤੇ ਉਹਨਾਂ ਵਾਸਤੇ ਵੀ ਅਸੀਂ ਕਮੇਟੀ ਬਣਾ ਕੇ ਜਾਂਚ ਕਰਾ ਕੇ ਉਹਨਾਂ ਦੀ ਵੀ ਤਸੱਲੀ ਕਰਾਵਾਂਗੇ, ਬਟ ਵਾਇਲੈਂਸ ਨਹੀਂ ਕਰਨ ਦੇਣਾ ਕਿਸੇ ਨੂੰ। ਇੱਕ ਤਾਂ ਸਾਡਾ ਇਹ ਮੁੱਦਾ ਸੀਗਾ ਜੀ, ਸਾਰੇ ਅਸੀਂ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਸਾਹਿਬਾਨ ਨਾਲ ਰਿਵਿਊ ਕੀਤਾ। ਤੇ ਦੂਜਾ ਸਾਡਾ ਇਹ ਸੀਗਾ ਕਿ ਕਿਉਂ ਇਸ ਵਾਰੀ ਬਰਸਾਤ ਲੇਟ ਪਈ ਹੈ, ਬਾਰਿਸ਼ਾਂ ਬਹੁਤ ਹੋ ਰਹੀਆਂ, ਤੇ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਡੈਂਗੀ ਔਰ ਚਿਕਨਗੁਨੀਆ ਦੇ ਕੇਸਿਸ ਆ, ਖਾਸ ਕਰਕੇ ਡੈਂਗੀ ਦੇ ਕੇਸਿਸ ਜਿਹੜੇ ਹੈਗੇ ਆ, ਉਹ ਵਧੇ ਆ।
ਅਸੀਂ ਡਾਇਰੀਆ ਨੂੰ ਕੰਟਰੋਲ ਕੀਤਾ, ਡੈਂਗੀ ਦੇ ਕੇਸ ਹੁਣ ਵੱਧ ਰਹੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਸੇ-ਪਾਸੇ ਧਿਆਨ ਰੱਖੋ। ਜੇ ਕੋਈ ਤੁਹਾਡੇ ਕੂਲਰ ਦੇ ਵਿੱਚ ਪਾਣੀ ਹੁੰਦਾ, ਉਹਨੂੰ ਹਫ਼ਤੇ 'ਚ ਇੱਕ ਵਾਰ, ਹਰ ਸ਼ੁੱਕਰਵਾਰ ਨੂੰ ਉਹਨੂੰ ਇੱਕ ਵਾਰੀ ਸੁਕਾ ਦਿਓ। ਫਰਿੱਜ ਦੇ ਨੀਚੇ ਪੰਛੀਆਂ ਦੇ ਕਟੋਰੇ ਰੱਖ ਦਿਓ। ਮਤਲਬ ਕਿਤੇ ਵੀ ਮੱਛਰਾਂ ਦੀ ਜਿਹੜੀ ਬਰੀਡਿੰਗ ਪਲੇਸਿਸ ਆ, ਉਹ ਨਹੀਂ ਹੋਣੀਆਂ ਚਾਹੀਦੀਆਂ। ਜੇ ਹੋਣ ਤਾਂ ਸਾਡੇ ਹੈਲਥ ਸਟਾਫ ਨੂੰ ਕੰਟੈਕਟ ਕਰੋ, ਉਹ ਆ ਕੇ ਉੱਥੇ ਜਿਹੜੀ ਫਿਊਮੀਗੇਸ਼ਨ ਕਰਨਗੇ, ਐਂਟੀ ਲਾਰਵਲ ਸਪਰੇਅ ਕਰ ਦੇਣਗੇ, ਸਾਰਾ ਕੁਝ ਮੈਯਰਸ ਲੈਣਗੇ। ਕਿਸੇ ਨੂੰ ਵੀ ਬੁਖਾਰ ਹੁੰਦਾ, ਆਪਣਾ ਟੈਸਟ ਜ਼ਰੂਰ ਕਰਾਓ। ਔਰ ਸਾਡਾ ਜਿਹੜਾ ਸਟਾਫ ਹੈ, ਉਹ ਦਿਨ ਰਾਤ ਇਹਦੇ ਵਿੱਚ ਲੱਗਿਆ ਹੋਇਆ, ਬਰੀਡਿੰਗ ਚੈੱਕ ਕਰ ਘਰ ਘਰ ਜਾ ਕੇ ਚੈੱਕ ਕਰ ਰਹੇ ਆ। ਉਹਨਾਂ ਦੇ ਨਾਲ ਕੋਆਪਰੇਟ ਕਰੋ। ਅਸੀਂ ਇਹ ਜਿਹੜੀਆਂ ਦੋਨੋਂ ਮੁਸ਼ਕਲਾਂ ਹੈਗੀਆਂ, ਇਹਦੇ ਤੇ ਕਾਬੂ ਪਾ ਲਾਂਗੇ। ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ, ਮੈਂ ਡਾਕਟਰ ਬਲਬੀਰ ਸਿੰਘ, ਹੈਲਥ ਮਿਨਿਸਟਰ ਪੰਜਾਬ। ਅਸੀਂ ਹੁਣੇ ਮੇਰੇ ਨਾਲ ਮੇਰੇ ਸੈਕਟਰੀ ਕੁਮਾਰ ਰਾਹੁਲ ਜੀ ਔਰ ਵਰਿੰਦਰ ਸ਼ਰਮਾ ਜੀ, ਮੇਰੇ ਸੈਕਟਰੀ ਜਿਹੜੇ ਐਮ ਡੀ ਪੀ ਐਚ ਐਸ ਸੀ, ਸਾਡੇ ਡਾਇਰੈਕਟਰ ਆਫ ਸਰਵਿਸ ਸਾਡੇ ਸਾਰੇ ਅਸੀਂ ਮੀਟਿੰਗ ਕੀਤੀ ਹੈ ਜੀ, ਵਿਦ ਰਿਵਿਊ ਕੀਤਾ with all the deputy commissioners, with S S Ps and commissioner of police and the respective civil surgeons. ਜਿਹੜੇ ਡਿਸਟ੍ਰਿਕਟ ਹੈਲਥ ਬੋਰਡਸ ਹੈਗੇ ਆ, ਉਹ ਸਾਰੇ ਡਿਸਟ੍ਰਿਕਟ ਵਿੱਚ ਬਣ ਗਏ ਹੋਏ ਆ ਜੀ। ਉਹਨਾਂ ਦੀ ਅੱਜ ਕੱਲ੍ਹ ਵਿੱਚ ਮੀਟਿੰਗ ਵੀ ਹੋ ਜਾਣਗੀਆਂ। ਸੋ ਸਾਡਾ ਜਿਹੜਾ ਮੇਨ ਕੰਸਰਨ ਹੈ, ਉਹ ਹੈਗਾ prevention of violence against medical personnel. ਜਿਹੜੇ ਹਸਪਤਾਲਾਂ ਦੇ ਵਿੱਚ ਝਗੜੇ ਹੁੰਦੇ ਆ ਜਿਹੜੇ ਮਰੀਜ਼ਾਂ ਦੇ ਨਾਲ, ਉਹ ਨਾ ਹੋਣ। ਉਹਦੇ ਵਾਸਤੇ ਅਸੀਂ ਬੈਲੈਂਸਡ ਵਿਊ ਲੈ ਰਹੇ ਹਾਂ ਕਿ ਕਿਸੇ ਵੀ ਡਾਕਟਰ ਦੇ ਉੱਤੇ, ਮੈਡੀਕਲ ਪਰਸਨ ਦੇ ਉੱਤੇ ਕਿਸੇ ਕਿਸਮ ਦੀ ਵਾਇਲੈਂਸ ਨਹੀਂ ਬਰਦਾਸ਼ਤ ਕੀਤੀ ਜਾਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਤਾੜਨਾ ਵੀ ਕਰਦਾ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦੇ। ਦੂਜੇ ਪਾਸੇ ਅਸੀਂ ਮਰੀਜ਼ਾਂ ਦੇ ਨਾਲ ਆ ਜੀ। ਸਾਡੇ ਵਾਸਤੇ ਮਰੀਜ਼ ਜਿਹੜੇ ਮਰੀਜ਼ ਆ, ਸਾਡੇ ਵਾਸਤੇ ਰੱਬ ਦਾ ਰੂਪ ਹੈ। ਸਾਡੇ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਮਰੀਜ਼ ਆ, ਉਹਨਾਂ ਉਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਰੱਬ ਦਾ ਰੂਪ ਸਮਝਦੇ ਹਾਂ ਤੇ ਉਹਨਾਂ ਦੀ ਸੇਵਾ ਕਰਨ ਲਈ ਸਾਡੇ ਜਿਹੜੇ ਸਟਾਫ ਵੀ ਆ, ਬਹੁਤ ਮਿਹਨਤ ਕਰਦੇ ਆ, ਡੈਡੀਕੇਟਡ ਹੈ। ਤੇ ਲੇਕਿਨ ਉਹਨਾਂ ਨੂੰ ਫਿਰ ਵੀ ਜੇ ਕੋਈ ਸ਼ਿਕਾਇਤ ਹੋਵੇ ਤਾਂ ਜ਼ਿਲ੍ਹੇ ਦੇ ਲੈਵਲ ਤੇ ਅਸੀਂ ਕਮੇਟੀਆਂ ਵੀ ਬਣਾਈਆਂ। ਡਿਸਟ੍ਰਿਕਟ ਹੈਲਥ ਬੋਰਡ ਨੂੰ ਉਹ ਵੀ ਅਪਰੋਚ ਕਰ ਸਕਦੇ ਆ, ਦੱਸ ਸਕਦੇ ਆ ਕਿ ਸਾਨੂੰ ਸਾਡੇ ਜਿਹੜੇ ਪੇਸ਼ੈਂਟ ਨੂੰ ਠੀਕ ਕੇਅਰ ਨਹੀਂ ਮਿਲੀ, ਉਹਨੂੰ ਦਵਾਈ ਨਹੀਂ ਮਿਲੀ, ਉਹਦਾ ਆਪਰੇਸ਼ਨ ਨਹੀਂ ਹੋਇਆ ਜਾਂ ਉਹਨਾਂ ਨੂੰ ਕੋਈ ਮੈਡੀਕਲ ਨੈਗਲੀਜੈਂਸ ਦਾ ਸ਼ੱਕ ਹੈ, ਤੇ ਉਹਨਾਂ ਵਾਸਤੇ ਵੀ ਅਸੀਂ ਕਮੇਟੀ ਬਣਾ ਕੇ ਜਾਂਚ ਕਰਾ ਕੇ ਉਹਨਾਂ ਦੀ ਵੀ ਤਸੱਲੀ ਕਰਾਵਾਂਗੇ, ਬਟ ਵਾਇਲੈਂਸ ਨਹੀਂ ਕਰਨ ਦੇਵਾਂਗੇ ਕਿਸੇ ਨੂੰ। ਇੱਕ ਤਾਂ ਸਾਡਾ ਇਹ ਮੁੱਦਾ ਸੀਗਾ ਜੀ, ਸਾਰੇ ਅਸੀਂ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਅਫਸਰ ਸਾਹਿਬਾਨ ਨਾਲ ਰਿਵਿਊ ਕੀਤਾ। ਤੇ ਦੂਜਾ ਸਾਡਾ ਇਹ ਸੀਗਾ ਕਿ ਕਿਉਂ ਇਸ ਵਾਰੀ ਬਰਸਾਤ ਲੇਟ ਪਈ ਹੈ, ਬਾਰਿਸ਼ਾਂ ਬਹੁਤ ਹੋ ਰਹੀਆਂ ਤੇ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਡੈਂਗੀ ਔਰ ਚਿਕਨਗੁਨੀਆ ਦੇ ਕੇਸਿਸ ਆ, ਖਾਸ ਕਰਕੇ ਡੈਂਗੀ ਦੇ ਕੇਸਿਸ ਜਿਹੜੇ ਹੈਗੇ ਆ, ਉਹ ਵਧੇ ਆ। ਅਸੀਂ ਡਾਇਰੀਆ ਨੂੰ ਕੰਟਰੋਲ ਕੀਤਾ, ਡੈਂਗੀ ਦੇ ਕੇਸ ਹੁਣ ਵੱਧ ਰਹੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਸੇ-ਪਾਸੇ ਧਿਆਨ ਰੱਖੋ। ਜੇ ਕੋਈ ਤੁਹਾਡੇ ਕੂਲਰ ਦੇ ਵਿੱਚ ਪਾਣੀ ਹੁੰਦਾ, ਉਹਨੂੰ ਹਫ਼ਤੇ 'ਚ ਇੱਕ ਵਾਰ, ਹਰ ਸ਼ੁੱਕਰਵਾਰ ਨੂੰ ਉਹਨੂੰ ਇੱਕ ਵਾਰੀ ਸੁਕਾ ਦਿਓ। ਫਰਿੱਜ ਦੇ ਨੀਚੇ ਪੰਛੀਆਂ ਦੇ ਕਟੋਰੇ ਰੱਖ ਦਿਓ। ਮਤਲਬ ਕਿਤੇ ਵੀ ਮੱਛਰਾਂ ਦੀ ਜਿਹੜੀ ਬਰੀਡਿੰਗ ਪਲੇਸਿਸ ਆ, ਉਹ ਨਹੀਂ ਹੋਣੀਆਂ ਚਾਹੀਦੀਆਂ। ਜੇ ਹੋਣ ਤਾਂ ਸਾਡੇ ਹੈਲਥ ਸਟਾਫ ਨੂੰ ਕੰਟੈਕਟ ਕਰੋ, ਉਹ ਆ ਕੇ ਉੱਥੇ ਜਿਹੜੀ ਫਿਊਮੀਗੇਸ਼ਨ ਕਰਨਗੇ, ਐਂਟੀ ਲਾਰਵਲ ਸਪਰੇਅ ਕਰ ਦੇਣਗੇ, ਸਾਰਾ ਕੁਝ ਮੈਯਰਸ ਲੈਣਗੇ। ਕਿਸੇ ਨੂੰ ਵੀ ਬੁਖਾਰ ਹੁੰਦਾ, ਆਪਣਾ ਟੈਸਟ ਜ਼ਰੂਰ ਕਰਾਓ। ਔਰ ਸਾਡਾ ਜਿਹੜਾ ਸਟਾਫ ਹੈ, ਉਹ ਦਿਨ ਰਾਤ ਇਹਦੇ ਵਿੱਚ ਲੱਗਿਆ ਹੋਇਆ, ਬਰੀਡਿੰਗ ਚੈੱਕ ਕਰ ਘਰ ਘਰ ਜਾ ਕੇ ਚੈੱਕ ਕਰ ਰਹੇ ਆ। ਉਹਨਾਂ ਦੇ ਨਾਲ ਕੋਆਪਰੇਟ ਕਰੋ। ਅਸੀਂ ਇਹ ਜਿਹੜੀਆਂ ਦੋਨੋਂ ਮੁਸ਼ਕਲਾਂ ਹੈਗੀਆਂ, ਇਹਦੇ ਤੇ ਕਾਬੂ ਪਾ ਲਾਂਗੇ। ਬਹੁਤ ਬਹੁਤ ਧੰਨਵਾਦ।